ਵਰਤੀ ਦੇ ਹੋ ਸਕਣਗੇ ਕਿਉਂਕਿ ਵੱਡੇ ਤੇ ਛੋਟੇ ਕੱਲੂ ਘਾਰਿਆਂ ਵਿੱਚ ਅਦੇਸ਼ੀ ਮੁਗਲੀਆਂ ਸਰਕਾਰ ਸਮਝੌਰਾ ਦੇ ਉਲਟ 1984 ਦਾ ਕੱਲੂ ਘਾਰਾ ਉਸ ਆਜ਼ਾਦ ਹਿੰਦੋਸਤਾਨ ਦੇ ਹੱਥ ਅੱਜ ਜਦੋਂ 1984 ਦੇ ਇਤਿਹਾਸ ਦੇ ਵਿੱਚ ਸਿੱਖਾਂ ਦੇ ਸਿੱਖ ਨੌਜਵਾਨਾਂ ਦੇ ਅੰਦਰ ਖੜੇ ਮੌਕੇ ਆਪਣੇ ਕੌਮ ਜੱਗਮਾਨ ਨੂੰ ਸੂਰਜ ਬਣਾਉਂਦਿਆਂ ਅੱਗੇ ਤੁਰਨ ਲਈ ਆਪਣੇ ਗੁਰੂ ਸੁਨਾਤਾ ਉਤੇ ਡਟ ਕੇ ਕਹਿਣਾ ਚਾਹੀਦਾ ਜੀ ਅਸੀਂ ਹਮੋ ਲੜਨਾ ਵੱਲੋਂ ਸਿੱਖ ਤੋਂ ਆਪ ਜੀ ਦਾ ਸਤਿ ਸ੍ਰੀ ਅਕਾਲ ਕਰਨੀਆਂ ਸਾਸ਼ਾ ਦਾ ਬਹੁਤ ਬੋੜਵਾ ਜਲਾਤਈਏ ਕਾਲ ਸਾ ਜੀ ਅੱਜ ਜੋਂ 1900 ਦਾ ਮੁਖ ਸਾਹਿਬ ਜੀ ਵੱਲੋਂ ਸਿਰੋਪਾਉ ਦੀ ਬਖਸ਼ਿਸ਼ ਸਰਵਾਨ ਪ੍ਰਾਪਤ ਕਰਨ ਵਾਹਿਗੁਰੂ ਜੀ ਦਾ ਖਾਸਾ ਸਿੱਖ ਪੰਥ ਦੇ ਬਾਨੀ ਧੰਤਨ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ 10ਵੇਂ ਸਰੂਪ ਧੰਤਨ ਸਾਹਿਬ ਸਤਗੁਰੂ ਸ੍ਰੀ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹ ਜਿਲੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਤੇ ਸਤਗੁਰ ਜੀ ਨੇ ਖੰਡੇ ਬਾਟੇ ਦੀ ਪੌਲ ਦੇ ਕੇ ਸਿੱਖ ਨੂੰ ਮੌਤ ਦੇ ਭੈ ਤੋਂ ਮੁਕਤ ਕਰ ਦਿੱਤਾ ਸੀ ਮ੍ਰਿਤ ਨੂੰ ਅੰਮ੍ਰਿਤ ਦੇ ਰੂਪ ਦੇ ਵਿੱਚ ਸਤਗੁਰ ਜੀ ਨੇ ਪ੍ਰਗਟ ਕੀਤਾ ਕਿਉਂਕਿ ਮਨੁੱਖ ਜਿਹੜੇ ਮੌਤ ਦਾ ਭੈ ਹੋਵੇ ਕੋਈ ਫੈਸਲਾ ਨਹੀਂ ਲੈ ਸਕਦਾ ਤੇ ਸਤਗੁਰ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਇਹ ਸ਼ਹੀਦੀਆਂ ਦਾ ਵੀ ਦੌਰ ਗੁਰੂ ਪੰਜਮ ਪਾਤਸ਼ਾਹ ਜੀ ਨੇ ਸ਼ੁਰੂ ਕੀਤਾ ਸੀ ਜਿਹਨੂੰ ਸਿੱਖ ਪੰਥ ਦਾ ਇੱਕ ਸਰਮੌਰ ਇਹ ਸਰਮਾਇਆ ਹੈ ਔਰ ਆਦ ਕਾਲ ਤੋਂ ਹੀ ਚਾਹੇ ਮੁਸਲਮਾਨਾਂ ਦਾ ਰਾਜ ਸੀ ਚਾਹੇ ਗੋਰਿਆਂ ਦਾ ਰਾਜ ਸੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਹਮੇਸ਼ਾ ਹੀ ਕਿਉਂਕਿ ਸਿੱਖ ਦੀ ਭਗਤੀ ਤੇ ਸ਼ਕਤੀ ਦਾ ਸੋਮਾ ਇਹਨੂੰ ਤੈਅ ਸ਼ਨਾਇਸ਼ ਕਰਨ ਦਾ ਬਹੁਤ ਵਾਰੀ ਯਤਨ ਹੋਇਆ ਪਰ ਜਿੰਨੀ ਵਾਰੀ ਵੀ ਯਤਨ ਹੋਇਆ ਖਾਲਸਾ ਪੰਥ ਹੋਰ ਹਰੀਆਵਲ ਹੋਇਆ ਜੂਨ 1984 ਜਿਹੜਾ 40 ਸਾਲ ਆਪਾਂ ਮਨਾ ਰਹੇ ਹਾਂ ਇਸ ਪਵਿੱਤਰ ਸਥਾਨ ਨੂੰ ਉਸ ਵੇਲੇ ਦੀ ਜ਼ਾਲਮ ਹਕੂਮਤ ਕਾਂਗਰਸੀ ਸਰਕਾਰ ਵੱਲੋਂ ਇਸ ਪਵਿੱਤਰ ਸਥਾਨ ਨੂੰ ਫੌਜ ਭੇਜ ਕੇ ਜਿੱਥੇ ਸਾਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਔਰ ਸਤਗੁਰਾਂ ਦੇ ਸਰੂਪਾਂ ਚ ਅਕਾਲ ਤਖਤ ਸਾਹਿਬ ਜੀ ਨੂੰ ਢਹ ਢੇਰੀ ਕਰਨ ਤੇ अनेਕਾਂ ਜਿਹੜੇ ਸ਼ਰਧਾਲੂ ਇਸ ਪਵਿੱਤਰ ਧਰਤੀ ਤੇ ਸਤਗੁਰਾਂ ਦਾ ਸ਼ਹੀਦੀ ਪੁਰਬ ਮਨਾਉਣ ਆਇਓ ਸੀ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਤੇ ਉੱਥੇ ਨਾਲ ਦੀ ਨਾਲ ਸਾਡੇ ਸਿੱਖ ਪੰਥ ਦੇ 20ਵੀਂ ਸਦੀ ਦੇ ਮਹਾਨ ਸਿੱਖ ਜਿਨ੍ਹਾਂ ਨੂੰ 사ਤਗੁਰ ਜੀ ਨੇ ਬੜਾ ਵੱਡਾ ਜਰਨੈਲ ਹੋਣ ਦਾ ਰਤਬਾ ਬਖਸ਼ਿਸ਼ ਕੀਤਾ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਤੇ ਮੈਨੂੰ ਉਹ ਵੀ ਸਮਾਂ ਚੇਤੇ ਜਦੋਂ ਅਕਾਲ ਤਖਤ ਦੇ ਸਨਮੁਖ ਹੋ ਕੇ ਮਰਜੀਵੜਿਆਂ ਵਜੋਂ ਸੌਂ ਚੱਕੀ ਸੀ ਤੇ ਇਹ ਵੀ ਜਿਲੇ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਕੋਈ ਸਮਾਂ ਆਊਗਾ ਕਹਿੰਦੇ ਕੋਈ ਨਹੀਂ ਸਮਾਂ ਆਊਗਾ ਪਤਾ ਲੱਗ ਜਾਊਗਾ ਉਹਨਾਂ ਨੇ ਆਪਣੇ ਬਹੁਤ ਪਿਆਰੇ ਸਾਥੀ ਜਿਨ੍ਹਾਂ ਨੂੰ ਛੋਟੇ ਭਰਾ ਦਾ ਮਾਣ ਬਖਸ਼ਿਸ਼ ਕਰਦੇ ਸੀ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਸਪੁੱਤਰ ਸੰਤ ਬਾਬਾ ਕਰਤਾਰ ਸਿੰਘ ਜੀ ਪਿੰਡਰਾਵਾਲੇ ਉਹਨਾਂ ਦੇ ਨਾਲ ਜਨਰਲ ਸ਼ਵੇਕ ਸਿੰਘ ਜੀ ਬਾਬਾ ਠਾਰਾ ਸਿੰਘ ਜੀ ਤੇ ਹੋਰ ਅਨੇਕਾਂ ਸੰਗਾਂ ਨੇ ਇਸ ਪਵਿੱਤਰ ਸਥਾਨ ਦੀ ਅਜ ਮਤਲ ਲਈ ਇੱਥੇ ਸ਼ਹੀਦੀਆਂ ਪਾਈਆਂ ਸੋ ਅੱਜ ਉਹਨਾਂ ਦਾ ਆਪਾਂ 40ਵਾਂ ਜਿਹੜਾ ਉਹ ਦਿਹਾੜਾ ਸ਼ਹੀਦੀ ਦਿਹਾੜਾ ਮਨਾ ਰਹੇ ਆ ਪਰਸੋਂ ਰੋਜ ਤੋਂ ਅਖੰਡ ਪਾਠ ਸ੍ਰੀ ਅਕਾਲ ਤਖਤ ਸਾਹਿਬ ਤੇ ਅਮਰ ਤੇ ਵੇਲੇ ਭੋਗ ਫਿਰ ਵਿਚਾਰਾਂ ਤੇ ਕੌਮ ਦੇ ਨਾਂ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਨੇ ਜਹੇਦਾਰ ਸ਼੍ਰੀ ਕਾਲਤਾਖ ਸਾਹਿਬ ਨੇ ਸੰਦੇਸ਼ ਵੀ ਦਿੱਤਾ ਕਿ ਸਿੱਖ ਅੱਜ ਪੰਥ ਸਮੁੱਚੇ ਤੌਰ ਦੇ ਉੱਤੇ ਪੁਰਾਣੇ ਜਿਹੜੇ ਸਾਡੇ ਗੁਰਸਿੱਖ ਸੀ ਉਹ ਪੁਰਾਣੇ ਗੁਰਸਿੱਖ ਕੀ ਸੀਗੇ ਤਿਆਗ ਦੀ ਭਾਵਨਾ ਸੀ ਜੁੜ ਮਿਲ ਕੇ ਬੈਂਦੇ ਸੀ ਇੱਕ ਦੂਏ ਨੂੰ ਸੁਣਦੇ ਵੀ ਸੀ ਤੇ ਸੁਣਾਉਂਦੇ ਵੀ ਸੀ ਅੱਜ ਸਾਡੇ ਚ ਸੁਣਨ ਦੀ ਸ਼ਕਤੀ ਮੁੱਕ ਗਈ ਸੁਣਾਉਣ ਦੀ ਸ਼ਕਤੀ ਆ ਤੇ ਸਭ ਤੋਂ ਵੱਡਾ ਮੈਂ ਸਮਝਦਾ ਆ ਜਿਹੜਾ ਸੋਸ਼ਲ ਮੀਡੀਆ ਇਹਦੇ ਵਿੱਚ ਕਿਸੇ ਵੀ ਧਰਮ ਦਾ ਮੈਂ ਦੇਖਦਾ ਇੱਕ ਦੂਵੇ ਦਾ ਕੋਈ ਵਿਰੋਧ ਨਹੀਂ ਕਰਦਾ ਪਰ ਸਿੱਖ ਪੰਥ ਦੇ ਵਿੱਚ ਕੈਸਾ ਇਹ ਕੋੜ ਜਾਗ ਪਿਆ ਕਿ ਇੱਕ ਦੂਜੇ ਨੂੰ ਨਿੰਦਣ ਦਾ ਜਿਹੜਾ ਆ ਉਹ ਸਮਾਂ ਜਿਹੜਾ ਉਹ ਸਾਰਾ ਲੱਗ ਜਾਂਦਾ ਸੋ ਸਿੰਘ ਸਾਹਿਬ ਨੇ ਅੱਜ ਅਪੀਲ ਕੀਤੀ ਆ ਕਿ ਆਪਾਂ ਤਕੜੇ ਹੋ ਕੇ ਪ੍ਰਾਤਨ ਸਿੱਖਾਂ ਦੀ ਬਿਰਤੀ ਦੇ ਰੂਪ ਦੇ ਵਿੱਚ ਖਾਲਸਾ ਪੰਥ ਖੰਡੇ ਬਾਟੇ ਦੀ ਪੌਲ ਛਕੇ ਵੱਧ ਤੋਂ ਵੱਧ ਗਰਵਾਣੀ ਗੈਣ ਕਰੇ ਤੇ ਇੱਕ ਸੁਰਤਾ ਦੇ ਨਾਲ ਮਿਲ ਬੈਠ ਕੇ ਸਿੱਖ ਪੰਥ ਨੂੰ ਇਸ ਪੰਜਾਬ ਦੀ ਧਰਤੀ ਜਿਹੜੀ ਅੱਜ ਨਸ਼ਿਆਂ ਵਿੱਚ ਗਲਤਾਨ ਹੋਈ ਪਈ ਆ ਔਰ ਅੱਜ ਵਿਦੇਸ਼ਾਂ ਨੂੰ ਗੁਰੂ ਕੇ ਸਿੱਖ ਦੌੜੀ ਜਾਂਦੇ ਆ ਸੋ ਉਹ ਸਾਰੇ ਬੈਠ ਕੇ ਜਿਹੜੇ ਆ ਉਹ ਮਸਲੇ ਹੱਲ ਕੀਤੇ ਜਾ ਸਕਣ ਸੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 4 ਤਰੀਕ ਤੋਂ ਲੈ ਕੇ 6 ਤਰੀਕ ਤੱਕ ਸਿੰਘ ਸਾਹਿਬ ਦਾ ਆਦੇਸ਼ ਵੀ ਸੀ ਕਾਲੀਆਂ ਦਸਤਾਰਾਂ ਦਾ ਸੋ ਇਹ ਸਾਰੇ ਅੱਜ ਅਸੀਂ ਅੰਮ੍ਰਿਤ ਵੇਲੇ ਤੋਂ ਸਾਰੇ ਦਿਹਾੜੇ ਮਨਾਏ ਆ ਤੇ ਮੰਜੀ ਸਾਹਿਬ ਦੀਵਾਨ ਹਾਲ ਚੱਜ ਸਿੱਖ ਪੰਥ ਦੇ ਮਹਾਨ ਵਿਦਵਾਨ ਬਾਬਾ ਬੰਤਾ ਸਿੰਘ ਜੀ ਨੇ ਕਥਾ ਕਰਕੇ ਵੀ ਉਹ ਸਾਰਾ ਜਿਹੜਾ ਉਹ ਸਾਖਾ ਸਾਧਨ ਜੀ ਨੇ 40 ਸਾਲਾਂ ਚ ਲੱਗਦਾ ਕੋਈ ਸਰਕਾਰਾਂ ਦੀ ਮਾਨਸਿਕਤਾ ਚ ਬਦਲਾ ਆਇਆ ਦੇਖੋ ਸਿੱਖ ਦੀ ਮਾਨਸਿਕਤਾ ਸਰਕਾਰਾਂ ਦੀ ਮਾਨਸਿਕਤਾ ਉਹ ਹਮੇਸ਼ਾ ਹੀ ਟਾਰਗੇਟ ਰਹਿੰਦੀ ਆ ਪਰ ਮੈਨੂੰ ਕਈ ਵਾਰੀ ਮਾਨ ਦੇ ਵਿੱਚ ਮੈਂ ਸੋਚਦਾ ਪੇ ਅੱਜ ਆਪਾਂ 40 ਸਾਲ ਹੋ ਗਏ ਕਾਂਗਰਸ ਦੀ ਸਰਕਾਰ ਨੇ ਹਕੂਮਤ ਨੇ ਇਥੇ ਹਮਲਾ ਕੀਤਾ ਪਰ ਅੱਜ ਮਾਨਸਿਕਤਾ ਇੰਨੀ ਕਮਜ਼ੋਰ ਹੋ ਗਈ ਆ ਪੇ ਆਪਾਂ ਸੁਣ ਲੈਨੇ ਆ ਸੁਣ ਕੇ ਉਤੋਂ ਦੀ ਨਗਾ ਦੇਨੇ ਆ ਤੇ ਮੈਂ ਸਮਝਦਾ ਸਰਕਾਰਾਂ ਹਮੇਸ਼ਾ ਹੀ ਖਾਸ ਕਰਕੇ ਇਸ ਸਥਾਨ ਦੇ ਨਾਲ ਇਹ ਸ਼ੁਰੂ ਤੋਂ ਜਦੋਂ ਸਤਗੁਰੂ ਜੀ ਨੇ ਇਹ ਸੋਮਾ ਪ੍ਰਗਟ ਕੀਤਾ ਹਰ ਇੱਕ ਸਰਕਾਰ ਇਸ ਸਥਾਨ ਦੇ ਨਾਲ ਪੇਟਦੀ ਆ ਕਿਉਂਕਿ ਇਹ ਉਹ ਸਥਾਨ ਆ ਜਿੱਥੇ ਸਾਂਝੀ ਸਰਵਤਵਾਲਤਾ ਇਹ ਉਹ ਸਥਾਨ ਆ ਜਿੱਥੇ ਸਮੁੱਚੇ ਤੌਰ ਤੇ ਸਾਰੇ ਦੁਨੀਆ ਦੇ ਜੀਵ ਆ ਕੇ ਇੱਕ ਮੋਟ ਸਰ ਦੇ ਨਾਲ ਇੱਥੇ ਬੈਹnde ਆ ਇਹ ਇੱਕ ਸੁਰਤਾ ਜਿਹੜੀ ਆ ਉਹ ਕੁਝ ਸ਼ਾਇਦ ਮੇਰੇ ਖਾਲ ਸ਼ਾਸਕਾਂ ਨੂੰ ਚੰਗੀ ਨਹੀਂ ਲੱਗਦੀ ਇਸੇ ਕਰਕੇ ਇਹਨੂੰ ਟਾਰਗੇਟ ਰੱਖਦੇ ਆ ਰਾਜ ਜੀ 40 ਸਾਲ ਹੋ ਗਏ ਅਜੇ ਤੱਕ ਕਿਸੇ ਵੀ ਪਾਰਟੀ ਨੇ ਜਾਂ ਸਰਕਾਰ ਨੇ ਲੋਕ ਲੋਕ ਸਭਾ ਦੇ ਵਿੱਚ ਸੰਸਦ ਦੇ ਵਿੱਚ ਇਸ ਫੌਜੀ ਹਮਲੇ ਦੀ ਮਾਫੀ ਨਹੀਂ ਮੰਗੀ ਮੈਂ ਕਈ ਵਾਰੀ ਸੋਚਦਾ ਹਾਂ ਬਸ ਜਿੱਦਾਂ ਪਹਿਲਾਂ ਵੀ ਕਿਹਾ ਪਈ ਕਾਂਗਰਸ ਤਾਂ ਹਮੇਸ਼ਾ ਹੀ ਸਿੱਖਾਂ ਦੇ ਹਰ ਇੱਕ ਧਰਮ ਦੇ ਦਖਲਅੰਦਾਜ਼ੀ ਕਰਦੀ ਰਹੀ ਪਰ ਜਿਹੜੀਆਂ ਹੁਣ ਮੌਕੇ ਦੀਆਂ ਸਰਕਾਰਾਂ ਇਹਨਾਂ ਨੇ ਮੈਂ ਸਮਝਦਾ ਬਹੁਤ ਵੱਡਾ ਜਿਹੜਾ ਜ਼ੁਲਮ ਕੀਤਾ ਕਿਉਂਕਿ ਇੱਕ ਸਾਡੇ ਵਿੱਚੋਂ ਹਰਿਆਣਾ ਕਮੇਟੀ ਬੱਕ ਕਰਤੀ ਇੱਕ ਇੱਥੇ ਨਵੀਂ ਪਿਰਤ ਜਿਹੜੀ ਹੁਣ ਆਪ ਦੀ ਸਰਕਾਰ ਨੇ ਪਾ ਦਿੱਤੀ ਸੀਗੀ ਤਾਂ ਮੈਂ ਸਮਝਦਾ ਇਹ ਸਰਕਾਰਾਂ ਤਾਂ ਹਮੇਸ਼ਾ ਹੀ ਇੱਕ ਸੰਕਲਪ ਰੱਖਦੀਆਂ ਕਿ ਜਿੱਥੇ ਸਿੱਖ ਸ਼ਕਤੀ ਇਕੱਠੀ ਹੁੰਦੀ ਆ ਉਹ ਸੌਵੇਂ ਨੂੰ ਖੇਰੂ-ਖੇਰੂ ਕੀਤਾ ਜਾਂਦਾ ਸੀ ਸਿੰਘ ਸਾਹਿਬ ਨੂੰ ਜਦੋਂ ਸੰਦੇਸ਼ ਨਾਸ਼ ਦਿੱਤਾ ਤੇ ਖਾਲਿਸਤਾਨ ਦੇ ਨਾਲ ਬੋਲਣਾ ਸ਼ੁਰੂ ਹੋਇਆ ਚਲੋ ਸਿੰਘ ਸਾਹਿਬ ਨੇ ਆਪਣਾ ਸੰਦੇਸ਼ ਦੇਣਾ ਸੀ ਉਹ ਦੇ ਦਿੱਤਾ ਬਾਕੀ ਗੱਲ ਤੁਸੀਂ ਉਹਨਾਂ ਨਾਲ ਕਰ ਸਕਦੇ ਹੋ 40 ਸਾਲਾਂ ਚ ਪਹਿਲੀ ਵਾਰ ਹੀ ਹੋਇਆ ਅੱਜ ਆਮਣਾ ਮੰਡ ਦੇ ਨਾਲ ਜਿਹੜਾ ਵਾ ਕੱਲੂ ਘਰ ਅੱਜ ਬਣਾਇਆ ਗਿਆ। ਕੌਮਨਿਟੀ ਕਮੇਟੀ ਦਾ ਪ੍ਰਬੰਧ ਬਹੁਤ ਵਧੀਆ ਰਹਿ ਹੈ ਜੀ। ਦੇਖੋ ਮੈਂ ਸਮਝਦਾ ਇਹ ਸ਼ੌਮਣੀ ਕਮੇਟੀ ਵੀ ਸਿੱਖਾਂ ਦੀ ਸੰਸਥਾ ਤੇ ਸਾਰਿਆਂ ਦੀ ਹੋਈ ਆ। ਇਹ ਠੀਕ ਹੈ ਵੀ ਵੋਟਾਂ ਲੈ ਕੇ ਕੁਝ ਮੈਂਬਰ ਚੁਣ ਕੇ ਆ ਜਾਂਦੇ ਤੇ ਮੈਂ ਇਹ ਵੀ ਕਾਮਨਾ ਕਰਦਾ ਕਿ ਹਾਲਸਾਲ ਇਦਾਂ ਹੀ ਸਿਰ ਜੋੜ ਕੇ ਗੁਰੂ ਕੇ ਸਿੱਖ ਸਾਰੇ ਇਕੱਠੇ ਹੋ ਕੇ ਸ਼ਾਂਤੀ ਦੇ ਨਾਲ ਹੀ ਕਿਉਂਕਿ ਆਪਾਂ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਹੋਣੇ ਆ। ਸ਼ਾਂਤੀ ਨਾਲੇ ਮਨਾਉਣੇ ਚਾਹੀਦੇ ਆ ਬਹੁਤ ਬਹੁਤ ਤਰ੍ਹਾਂ ਦੀ ਜੇ ਗੱਲ ਉੱਠੀ ਹੈ ਕਿ ਇਕੱਲੀ ਕਾਂਗਰਸ ਹੀ ਜ਼ਿੰਮੇਵਾਰ ਨਹੀਂ ਆ ਬਾਕੀ ਧਿਰਾਂ ਵਿੱਚ ਜਿਹੜੀਆਂ ਨੈਸ਼ਨਲ ਪਾਰਟੀਆਂ ਵੀ ਧਿਰਾਂ ਨੇ ਜਦੋਂ ਇੱਥੇ ਉਹਨਾਂ ਤਿਰੰਗਾ ਚੜਾਇਆ ਸੀ ਨਾ ਅੱਗ ਕੀ ਪੰਜੇ ਦਾ ਨਿਸ਼ਾਨ ਲਾਇਆ ਸੀ ਉਹਨਾਂ ਨੇ ਤੇ ਬਾਕੀ ਧਿਰਾਂ ਨੂੰ ਵੀ ਉਹਨਾਂ ਦੋਸ਼ੀ ਮੰਨਿਆ ਜਾਣਾ ਚਾਹੀਦਾ ਦੇਖੋ ਇਹ ਤਾਂ ਹੁਣ 1984 ਪਾਰਲੀਮੈਂਟ ਦਾ ਜੇ ਸਿਨੈਰੀਓ ਤੁਸੀਂ ਦੇਖੋਗੇ ਉੱਥੇ ਕਿਹੜੀਆਂ ਕਿਹੜੀ ਆਪੋਜੀਸ਼ਨ ਨੇ ਕੀ ਕੀ ਬੋਲਿਆ ਸੀ ਉਹ ਸਾਰਾ ਰਿਕਾਰਡ ਆ ਇਹਦਾ ਪਾਰਟ ਆਫ ਰਿਕਾਰਡ ਹੀ ਆ ਪਾਰਲੀਮੈਂਟ 'ਚ ਬੋਲਿਆ ਇੱਥੇ ਤਾਂ ਬੋਲਿਆ ਨਹੀਂ ਤੇ ਮੈਂ ਸਮਝਦਾ ਉਸ ਵੇ ਸਦੇ ਲਈ ਮਹਾਨ ਦਿਨ ਜਦ ਹਿੰਦੂਤਵਾ ਤੇ ਇੰਡੀਆ ਨੇ ਆਪਣਾ ਅਕਾਰ ਅਕਰਾਰ ਸਿੱਖਾਂ ਦੀ ਹਫਾਜ਼ਤ ਕਰਨ ਦਾ ਤੇ ਸਿੱਖਾਂ ਨੂੰ ਇੱਕ ਕੀਤਾ ਦੇਣ ਦਾ ਜਿੱਥੇ ਉਹ ਆਪਣੀ ਆਜ਼ਾਦੀ ਮਾਣ ਸਕਣਗੇ ਅੱਜ ਦੇ ਦਿਨ ਇੰਦਰਾ ਗਾਂਧੀ ਨੇ ਤੇ ਬਾਕੀ ਦੀਆਂ ਹਿੰਦੂਤਵਾਦੀਆਂ ਪਾਰਟੀਆਂ ਨੇ ਸੋਵੀਅਤ ਰੂਸ ਬ੍ਰਿਟਾਨੀਆ ਤੇ ਆਪਣੀਆਂ ਫੌਜਾਂ ਦੇ ਨਾਲ ਜਿਹੜੇ ਤਿੰਨੇ ਫੌਜਾਂ ਪਰਮਾਣੂ ਸ਼ਸਤਰਾਂ ਦੇ ਨਾਲ ਲੜਨ ਸਿਖੀਆਂ ਅੱਜ ਦੇ ਦਿਨ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਤਾ ਸਭ ਤੋਂ ਪਵਿੱਤਰ ਸਾਨ ਸਿੱਖਾਂ ਦੇ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਕਿ ਪਹਿਲਾਂ ਅਹਿਮਦ ਸ਼ਾਹ ਦਾਲੀ ਨੇ 1762 ਦੇ ਵਿੱਚ ਕੀਤਾ ਸੀਗਾ ਅਹਿਮਦ ਸ਼ਾਹ ਦਰਲੀ ਦਾ ਕਖਨੀ ਸੀ ਰਹਾ ਬਹੁਤ ਵੱਡੀ ਬਿਮਾਰੀ ਦੇ ਨਾਲ ਉਹ ਜਾ ਕੇ ਮਰਿਆ ਇਤੋਂ ਬਾਅਦ ਇੰਦਰਾ ਗਾਂਧੀ ਨੇ ਕਿਸੇ ਦੀ ਨਹੀਂ ਸੁਣੀ ਹੈ ਔਰ ਉਸਨੇ ਇਲੈਕਸ਼ਨ ਲੜਨੇ ਸੀਗੇ ਇਸ ਕਰਕੇ ਉਸਨੇ ਹਿੰਦੂ ਬੋਰਗੈਂਟਨ ਉਤੋਂ ਤੋਂ ਨਹੀਂ ਸੀ ਕਿ ਇਹ ਜਿਹੜੇ ਸਿੱਖ ਹੈ ਇਹ ਬਹੁਤ ਸੰਭਲੇ ਹੋਏ ਆ ਇਹਨਾਂ ਨੂੰ ਇੱਕ ਅਸਲੀ ਸਬਕ ਸਿਖਾਉਣਾ ਹੈ ਉਸਨੇ ਅੱਜ ਦੇ ਦਿਨ ਟੈਂਕਾਂ ਟੋਪਰ ਸਪੈਸ਼ਲ ਫੋਰਸੇਸ ਹੈਲੀਕਾਪਟਰ ਗਨਸ਼ਿਪਸ ਨਾਲ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਦੇ ਨਾਲ ਸ਼ਹੀਦ ਕੀਤਾ ਗਿਆ ਸਿੱਖ ਰੈਫਰੈਂਸ ਲਾਇਬ੍ਰੇਰੀ ਲੁੱਟੀ ਗਈ ਦਰਬਾਰ ਸਾਹਿਬ ਦਾ ਤੋਸ਼ਾਖਾਨਾ ਫੌਜ ਲੁੱਟ ਕੇ ਲੈ ਗਈ ਅਜੇ ਤੱਕ ਸਾਨੂੰ ਵਾਪਸ ਨਹੀਂ ਮਿਲਿਆ ਜੀ ਦਾ ਮਤਲਬ ਹੈ ਕਿ ਅਜੇ ਸਿੱਖ ਕੌਮ ਕਮਜ਼ੋਰ ਹੈ ਜਿਹੜਿਆ ਕਿ ਜੋ ਲੁੱਟ ਕੇ ਹਿੰਦ ਹਕੂਮਤ ਲੈ ਕੇ ਗਈ ਹੈ ਸਿੱਖ ਕੌਮ ਅਜੇ ਤੱਕ ਉਹ ਵਾਪਸ ਨਹੀਂ ਕਰਾ ਸਕੀ ਸੰਤ ਜਰਨੈਲ ਸਿੰਘ ਭਿੰਡਾਵਾਲੇ ਬੱਥਰ ਘੰਟੇ ਲੜੇ ਸੀਗੇ ਇਹ ਤਿੰਨ ਫੌਜਾਂ ਦਾ ਸਾਹਮਣਾ ਕਰਦੇ ਹੋਏ ਔਰ ਖੀਰ ਦੇ ਵਿੱਚ ਜਿਹੜੇ ਦੋ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੇ ਅੱਗੇ ਹੈਗੀ ਹੈ ਲੜਦੇ ਲੜਦੇ ਉੱਥੇ ਆਪਣੀ ਸ਼ਹਾਦਤ ਦਿੱਤੀ ਹੈ 72 ਗੋਲੀਆਂ ਉਹਨਾਂ ਦੇ ਸੀਨੇ ਦੇ ਵਿੱਚ ਲੱਗੀਆਂ ਹੋਈਆਂ ਸੀ ਸ਼ਬੀਗ ਸਿੰਘ ਵੀ ਦੇ ਸਟੂਡੈਂਟਸ ਫੈਡਰੇਸ਼ਨ ਦੇ ਪ੍ਰਧਾਨ ਸਾਹਿਬ ਵੀ 18 ਸੈਂਕੜੇ ਬੱਚੇ ਬੀਬੀਆਂ ਇੱਥੇ ਸ਼ਹੀਦ ਹੋਈਆਂ ਅੱਜ ਦੇ ਦਿਨ ਅਜੇ ਤੱਕ ਸਾਡੇ ਸਿੱਖਾਂ ਦੇ ਨਾਲ ਹਿੰਦੂ ਦੀ ਹਕੂਮਤ ਨੇ ਕੋਈ ਫੈਸਲਾ ਨਹੀਂ ਕੀਤਾ ਹੈਗਾ ਕਿਉਂ ਕਰਕੇ ਹਿੰਦੂਤੀ ਹਕੂਮਤ ਬੇਸ਼ੱਕ ਬੀਜਪੀ ਹੋਵੇ ਕਾਂਗਰਸ ਹੋਵੇ ਕੋਈ ਵੀ ਹਿੰਦੂਤਵਾਦੀ ਹਕੂਮਤ ਦਿੱਲੀ ਦੇ ਤਖਤ ਤੇ ਬੈਠੀ ਹੋਵੇ ਉਹ ਕਹਿੰਦੀ ਹੈ ਕਿ ਇਹ ਜਿਹੜੇ ਕੰਮ ਅਸੀਂ ਕੀਤਾ ਹੈ ਇਹ ਗੋਮੀ ਸਾਡਾ ਫਰਜ਼ ਸੀਗਾ ਇਸੇ ਤਰ੍ਹਾਂ ਜਿਹੜਾ ਮੋਦੀ ਨੇ ਨਵੀਂ ਪਾਲਿਸੀ ਬਣਾਈ ਹੈ ਜਿਹੜੇ ਸਿੱਖ ਖਾਲਸਾਣ ਜਾਂ ਜ਼ਾਦੀ ਦੀ ਗੱਲ ਕਰਨਗੇ ਉਹਨਾਂ ਨੂੰ ਇੰਡੀਆ ਦੇ ਵਿੱਚ ਵੀ ਮਾਰਿਆ ਜਾਊਗਾ ਜਿਵੇਂ ਮੂਸੇਵਾਲ ਤੇ ਦੀਪ ਸਿੰਘ ਸਿੱਧੂ ਨੂੰ ਮਾਰਿਆ ਗਿਆ ਸੀ ਜੰਨਦਾ ਦੇ ਵਿੱਚ ਹਰਦੀਪ ਸਿੰਘ ਨੱਜਰ ਨੂੰ ਮਾਰ ਦਿੱਤਾ ਸੀਗਾ ਜੰਨਦਾ ਦੇ ਵਿੱਚ ਆਪਣੇ ਰਿਪੁਬਲਿਕ ਮਨ ਸੈਮਲਕ ਨੂੰ ਮਾਰਤਾ ਕੈਨੇਡਾ ਦੇ ਵਿੱਚ ਸੁਖਦੋਲ ਸਿੰਘ ਨੂੰ ਮਾਰਤਾ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਹਿੰਦੁਸਤਾਨ ਦੀ ਖੁਫੀਆ ਏਜੰਸੀਆਂ ਨੇ ਸਾਡੇ ਸਿੱਖ ਕੈਨੇਡੀਅਨ ਸਿਟੀਜ਼ਨ ਕਤਲ ਕੀਤੇ ਹੈ ਇਹ ਬਹੁਤ ਸ਼ਰਮ ਦੀ ਗੱਲ ਹੈ ਜੀ ਮੈਂ ਐਚ ਦੀ ਪਾਰਲੀਮੈਂਟ ਦਾ ਮੈਂਬਰ ਬਣਦਾ ਤਾਂ ਮੈਂ ਐਚ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਮੋਸ਼ਨ ਪਾਸ ਕਰਾਉਣਾ ਸੀ ਕਿ ਇੱਕ ਮੋਦੀ ਇੱਕ ਮਿਤ샤 ਇੱਕ ਜੈ ਸ਼ੰਕਰ ਇੱਕ ਡੋਇਲ ਰੋ ਦਾ ਮੁਖੀ ਤੇ ਸਾਬਕਾ ਰੋ ਦਾ ਮੁਖੀ ਗੋਲ ਉਹਦੇ ਤੇ ਕਤਲ 200 302 ਦੇ ਮਕਦਮੇ ਦਰਜ ਕੀਤੇ ਜਾਣ ਜਿੰਨਾ ਨੇ ਪੰਨੂ ਨੂੰ ਵੀ ਅਮਰੀਕਾ ਬੈਠੇ ਹਨ ਮਾਰਨ ਦੀ ਪੂਰੀ ਸਲਾਹ ਬਣਾਈ ਸੀ ਪਰ ਪੰਨੂ ਦੇ ਕਾਤਲ ਅਮਰੀਕਾ ਦੀ ਸਰਕਾਰ ਨੇ ਫੜ ਲੇ ਕੇਸ ਦਰਜ ਕੀਤਾ ਗਿਆ ਅਮਰੀਕਾ ਮੋਤੀ ਤੇ ਹਿੰਦੂ ਹਕੂਮਤ ਦੇ ਖਲਾਫ ਸੋਏ ਸਾਰੀਆਂ ਚੀਜ਼ਾਂ ਹੈਗੀਆਂ ਜੋ ਖੁਸ਼ ਅਜ ਟੈਂ ਵਾਲੀਆਂ ਹੈਗੀਆਂ ਇਸ ਸੇਖੋਂ ਹੁਣ ਅਲੈਦਾ ਹੋਣਾ ਚਾਹੁੰਦੇ ਐ ਅਲੈਦਾ ਹੋ ਕੇ ਇਹ ਚਾਹੁੰਦੇ ਐ ਕਿ ਸਾਡੀ ਅਲੈਦਾ ਆਜ਼ਾਦ ਸੋਵਰਨ ਬਾਦਸ਼ਾਹੀ ਜਿਵੇਂ ਸੰਤ ਜਰਨੈਲ ਸਾਡੇ ਕਾਲ ਤੱਕ ਦੇ ਜੱਜਦਾਰ ਹਵਾਰਾ ਸਾਹਿਬ ਤੇ ਕਸ਼ਮੀਰ ਦੇ ਮਲਕ ਸਾਹਿਬ ਸ਼ਬੀਰ ਸ਼ਾ ਇਹ ਸਾਰੇ ਵੀ ਜਿਹੜੇ 32-32 ਸਾਲਾਂ ਤੋਂ ਕੈਦ ਘੱਟ ਰਹੀ ਹੈ ਅਸਾਮ ਤੇ ਹੋਰ ਜੇਲਾਂ ਦੇ ਵਿੱਚ ਉਹਨਾਂ ਨੂੰ ਰਿਹਾਅ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ ਦੇਦਿਆ ਸਕਰੂ ਦੇ ਵਿੱਚ ਇਸ ਵਾਰੀ ਕੀ ਆਮ ਆਦਮੀ ਪਾਰਟੀ ਸੀਟ ਕੱਢੀ ਨਜ਼ਰ ਆਈ ਜਾਂ ਪਿਛਲੀ ਵਾਰ ਜਿੰਗਲੀ ਚੋਣਾਂ ਦੇ ਵਿੱਚ ਵੀ ਡਿਗਰੀਡ ਨਾਲ ਸੀ ਜਿੱਤੇ ਹੋ। ਕਦੇ ਕਦੇ ਸਿੱਖ ਮੰਨੋ ਟਾਲ ਦਿੰਦੇ ਆ ਕਹਿੰਦੇ ਤੂੰ ਬਾਹਰ ਰਹਿ ਥੋੜਾ ਥਿਰ ਫਿਰ ਤੈਨੂੰ ਬੁਲਾ ਲਾਂਗੇ। ਕਿਦੋਂ ਬੁਲਾਉਣਗੇ ਫਿਰ ਸੰਗਰੂਰ ਦੇ ਲੋਕ ਦੁਬਾਰਾ ਤਾਂ ਕੀ ਪਤਾ ਇਹ ਹੀ ਪਾਰਲੀਮੈਂਟ ਟੁੱਟ ਜਵੇ ਕਿਉਂ ਕਰਕੇ ਨਾਜਕ ਸਥਿਤੀ ਬਹੁਤ ਹੈ ਇਹ ਪਾਰਲੀਮੈਂਟ ਨੇ ਟੁੱਟ ਜਾਣਾ ਹੈ। ਤੇ ਤੁਹਾਡੇ ਸਿਮਰਨਜੀਤ ਸਿੰਘ ਮਾਨ ਨੇ ਵਾਪਸ ਫੇਰ ਪਾਰਲੀਮੈਂਟ ਕੋਲ ਜਾਣਾ ਕਿਉਂ ਪੁੱਟ ਜਾਣੀ ਕੀ ਲੱਗਦਾ ਤੁਹਾਨੂੰ ਪੁੱਟਣ ਦੇ ਕਾਰਨ ਕੀ ਲੱਗ ਰਹੇ ਹੈ ਸ਼ੋਅ ਕਰਕੇ ਮੈਜੋਰਿਟੀ ਕਿਸੇ ਪਾਰਟੀ ਦੀ ਨਹੀਂ ਹੈ ਲੈ ਦੇ ਹੋ ਰਹੀ ਹੈ ਤੇ ਲੈ ਦੇ ਦੇ ਵਿੱਚ ਜਿਹੜੇ ਕੈਬਨਿਟ ਦੇ ਪੋਸਟ ਹੈ ਉਹਨਾਂ ਦੇ ਉੱਤੇ ਗੜਬੜ ਹੋਊਗੀ ਜਿਹੜੇ ਸੂਬਿਆਂ ਦੇ ਲੀਡਰ ਨੇ ਨतीश ਕੁਮਾਰ ਤੇ ਹੋਰ ਉਹ ਹੋਮ ਮਿਨਿਸਟਰੀ ਮੰਗਣਗੇ ਐਕਸਟਰਨਲ ਅਫੇਅਰਜ਼ ਦੀ ਮਿਨਿਸਟਰੀ ਮੰਗਣਗੇ ਡਿਫੈਂਸ ਮਿਨਿਸਟਰੀ ਮੰਗਣ ਦੇਣਗੇ ਜੋ ਮੋਦੀ ਕਿਸੇ ਵੀ ਕੀਮਤ ਤੇ ਦੇਣ ਨੂੰ ਤਿਆਰ ਨਹੀਂ ਹੋਊਗਾ ਬਿਲਕੁਲ ਵਿਰੋਧ ਹੁੰਦੀ ਹੈ ਦੇਸ਼ ਦੇ ਵਿੱਚ ਪੰਜਾਬ ਦੇ ਵਿੱਚ ਵਿਰੋਧ ਹੁੰਦੇ باوجود ਵੀ ਭਾਜਪਾ ਜਿਹੜੀ ਆ ਵੋਟਾਂ 'ਚ ਵਾਅਦਾ ਕਰਨ ਦੀ ਨਜ਼ਰ ਆਈ ਆ ਖਾਸ ਕਰਕੇ ਪੰਜਾਬ ਦੇ ਵਿੱਚ ਉਹ ਮਸ਼ੀਨਾਂ ਵਾਅਦਾ ਕਰ ਦਿੰਦੀ ਹੈ ਬੀਜੇਪੀ ਦੀ ਵੋਟ ਦਾ ਸਾਡੀ ਵੋਟ ਦਾ ਖਾਟਾ ਕਰ ਦਿੰਦੀ ਹੈ ਸਾਨੂੰ ਪੂਰਾ ਇਤਬਾਰ ਅੱਜੇ ਹਿੰਦੁਸਤਾਨ ਦੀ ਜਮਹੂਰੀਅਤ ਦੇ ਉੱਤੇ ਨਹੀਂ ਵੱਜਿਆ ਫਿਰ ਸੰਗਰੂਰ ਵਾਲੀ ਤੇ ਕਿਉਂ ਨਹੀਂ ਹੋਇਆ ਜੀ ਘਾਟਾ ਜੀ ਸੰਗਰੂਰ ਵਾਲੀ ਤੇ ਘਾਟਾ ਹੋ ਸਕਦਾ ਫਿਰ ਖਦੂਰ ਸਾਹਿਬ ਵਾਲੀ ਤੇ ਘਾਟਾ ਕਿਉਂ ਨਹੀਂ ਹੋਇਆ ਜੀ ਉੱਥੇ ਕਿਉਂ ਨਹੀਂ ਮਸ਼ੀਨਾਂ ਨਹੀਂ ਕਰਨੀਆਂ ਹੋਈਆਂ ਜੀ ਉੱਥੇ ਪ੍ਰੋਪਗੈਂਡਾ ਬਹੁਤ ਜ਼ਿਆਦਾ ਸੀਗਾ ਉੱਥੇ ਕਰ ਨਹੀਂ ਸਕੇ ਹੈਗੇ ਤੇ ਤਾਂ ਵੀ ਅਮਨਤਪਾਲ ਸਿੰਘ ਨੂੰ ਵੋਟਾਂ ਘਾਟ ਆਈਆਂ ਜਿੰਨੀਆਂ ਆਉਣੀਆਂ ਚਾਹੀਦੀਆਂ ਸੀ ਉਹਨੀਆਂ ਨਹੀਂ ਪਈਆਂ ਹੁਣ ਐਨਐਸਏ ਉਤਾਰ ਕੇ ਜਾਂ ਉਹਨਾਂ ਨੂੰ ਕਿਸ ਤਰ੍ਹਾਂ ਦਿਬੜੀ ਘਰ ਤੋਂ ਵਾਪਸ ਲਿਆਉਂਦੀ ਜਿਹੜੀ ਉਹ ਤਿਆਰੀ ਕੀਤੀ ਜਾ ਰਹੀ ਹੈ ਇਹ ਤਾਂ ਹੁਣ ਪੰਥ ਦੇ ਉੱਤੇ ਮਨਸਰ ਹੈ ਕਿ ਕਿਵੇਂ ਉਹ ਉਹਨਾਂ ਨੂੰ ਵਾਪਸ ਲਿਆਉਂਦੇ ਆ ਭਾਈ ਸਰਜੀਤ ਕਾਲਸਾ ਨੂੰ ਵੱਡੀ ਲੀਡ ਦਾ ਫਰੀਦਕੋਟ ਦੇ ਲੋਕਾਂ ਨੇ ਜਤਾਇਆ ਕਿ ਉਹ ਪੰਜਾਬ ਦੇ ਲੋਕਾਂ ਦੇ ਸੰਗਰੂਹ ਫਰੀਦਕੋਟ ਦੇ ਲੋਕਾਂ ਦੇ ਖਰੇ ਉਤਰਨਗੇ ਇਹ ਉਹ ਦੱਸ ਸਕਦੇ ਆ ਜੀ ਮੈਂ ਨਹੀਂ ਦੱਸ ਸਕਦਾ ਸਰਬਾਸ਼ਰਮ ਨੇ ਖਾਲੀ ਦਲ ਦੀ ਇਲੈਕਸ਼ਨ 14 ਸਾਲ ਤੋਂ ਹੋ ਨਹੀਂ ਰਹੀ ਉਹ ਇੰਡੀਆ ਹਕੂਮਤ ਨੂੰ ਕਰਾਉਣੀ ਚਾਹੀਦੀ ਹੈ SCPCD Elections ਅੱਜ ਖਾਲਸਾ ਪੰਥ ਨੇ ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਉਹਨਾਂ ਨੂੰ ਨਤਮਸਤਕ ਹੋਣ ਲਈ ਅਕਾਲ ਪੁਰਖ ਸਾਹਿਬ ਵਿਖੇ ਜੁੜੀ ਹੈ ਖਾਲਸਾ ਪੰਥ ਜਿਹੜਾ ਅੱਜ ਦਾ ਇਕੱਠ ਹੈ ਇਹ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਹੈ ਤੇ ਨਾਲ ਦੇ ਨਾਲ ਭਾਰਤ ਸਰਕਾਰ ਨੂੰ ਭਾਰਤ ਨਿਜ਼ਾਮ ਨੂੰ ਵੀ ਇੱਕ ਸਨੇਹਾ ਹੈ ਕਿ ਸਿੱਖਾਂ ਦਾ ਜਿਹੜਾ ਉਹ ਦਰਦ ਹੈ ਉਹ ਪੀੜ ਹੈ ਉਹ ਸਜਰੀ ਹੈ ਜਦੋਂ ਪਰੇ ਨੇ ਔਰ ਸਰਕਾਰ ਦਾ ਜਿਹੜਾ ਇਹ ਕਹਿਰ ਸੀ ਉਹ ਸਿੱਖਾਂ ਨੇ ਭੁੱਲਿਆ ਨਹੀਂ ਉਹ ਹਮੇਸ਼ਾ ਯਾਦ ਰੱਖਦੇ। ਜੋ ਜਿਸ ਤਰ੍ਹਾਂ ਦੇ ਨਾਲ ਅੱਜ ਕਰਦੇ ਹੋਏ ਦੂਜੇ ਪਾਸੇ ਗੱਲ ਕਰੀ ਜਲੰਧਰ ਖੇੜਾ ਵੀ ਸਿੱਖਸ਼ਾਲਾ ਘਟ ਰੱਖਿਆ ਜੀ। ਪਰ ਇੱਕ ਗੱਲ ਹੋਰ ਹੈ ਜਿਸ ਤਰ੍ਹਾਂ ਸਿੱਖ ਜੱਥੇਬੰਦੀਆਂ ਸਪੋਰਟ ਕਰਿਆ ਰਾਜਨੀਤੀ ਦੇ ਵਿੱਚ ਵੀ। ਔਰ ਜਿੰਨੀ ਥੋੜਾ ਬਿਨੇ ਕੀ ਲੱਗਦਾ ਕਿ ਹੁਣ ਬਾਕੀ ਵੀ ਸੀਟਾਂ ਦੇ ਉੱਤੇ ਮੇਰਾ ਖਿਆਲ ਆ ਜਿ세 ਕੱਲੂ ਕਰਦੇ ਸਬੰਧ ਵਿੱਚ ਇਕੱਠੇ ਹੋਏ ਆ ਤੇ ਸ਼ਹੀਦਾਂ ਨੂੰ ਨਤਮਸਤਕ ਹੋਣਾ ਆ। ਭਾਰਤੀ ਭਾਰਤੀ ਚੋਣਾਂ ਨੂੰ ਵਿੱਚ ਮੈਨੂੰ ਲੱਗਦਾ ਨਹੀਂ ਕੋਈ ਰਲਗੱਡ ਕਰਨ ਦੀ ਲੋੜ ਹੈ ਕੋਈ ਇਹਨਾਂ ਦਾ ਕੰਪੈਰੀਜ਼ਨ ਨਹੀਂ ਬੰਦਦਾ ਉਹ ਇੱਕ polititical system ਹੈ polititical ਪ੍ਰਕਿਰਿਆ ਹੈ ਇੱਥੇ ਅਸੀਂ ਸ਼ਹੀਦਾਂ ਦੇ ਪਰਥਾਏ ਇਕੱਠੇ ਹੋਏ ਹਾਂ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਇਕੱਠੇ ਹੋਏ ਉਹਨਾਂ ਦੀ ਸੋਚ ਤੇ ਉਹਨਾਂ ਦੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਲਈ ਵਚਨਬੱਧ ਵਚਨਬੱਧਤਾ ਆਪਣੀ ਪ੍ਰਕਟਾਉਣ ਲਈ ਇਕੱਠੇ ਹੋਏ ਹਾਂ ਜੋ ਬਾਹਰ ਚੱਲ ਰਿਹਾ ਹੈ ਉਹ ਇੱਕ ਅਲੱਗ ਵਿਸ਼ਾ ਹੈ ਪਰ ਇਹਦਾ ਫਾਇਦਾ ਨਹੀਂ ਹੋਏਗਾ ਜਿਹੜੇ ਬੰਦੀ ਸਿੰਘ ਅੰਦਰ ਦੇ ਨੇ ਨਹੀਂ ਬਿਲਕੁਲ ਬੰਦੀ ਸਿੰਘ ਬੰਦੀ ਸਿੰਘ ਨਾਲੋਂ ਤਾਂ ਦੇਖੋ ਭਾਰ ਸਰਕਾਰ ਨੇ ਜਿਸ ਤਰ੍ਹਾਂ ਦਾ ਉਹਨਾਂ ਦਾ ਅੜੀਆ ਰਵਈਆ ਹੰਕਾਰੀ ਰਵਈਆ ਹੈ ਉਹ ਪਹਿਲਾਂ ਬਾਰ-ਬਾਰ ਅਮਿਤ ਸ਼ਾਹ ਇਨਕਾਰ ਕਰ ਚੁੱਕਾ ਹੈ ਕਿ ਅਸੀਂ ਨਹੀਂ ਛੱਡਨੇ ਰਵਨੀਤ ਬਿੱਟੂ ਨੂੰ ਆਪਣੇ ਨਾਲ ਲੈਣਾ ਉਹਨੂੰ ਮਿੱਤਰ ਕਹਿਣਾ ਉਹਨੂੰ ਦੋਸਤ ਕਹਿਣਾ ਬਾਰ-ਬਾਰ ਅਮਿਤ ਸ਼ਾਹ ਦੱਸ ਰਿਹਾ ਕਿ ਬੈਂਨ ਸਿੰਘ ਕਤਲ ਕੇਸ ਦੇ ਵਿੱਚ ਜਿਹੜੇ ਸਾਡੇ ਬੰਦੀ ਸਿੰਘ ਅੰਦਰ ਨੇ ਉਹਨਾਂ ਨੇ ਉਹਨਾਂ ਨੂੰ ਨਹੀਂ ਛੱਡਣਾ ਜਿੰਨੀ ਦੇਰ ਤੱਕ ਸਿੱਖ ਸੰਘਰਸ਼ ਨਹੀਂ ਕਰਦੇ ਸੜਕਾਂ ਤੇ ਨਹੀਂ ਉਤਰਦੇ ਇੱਕ ਮੁੱਠ ਨਹੀਂ ਹੁੰਦੇ ਉਹਨਾਂ ਨੇ ਨਹੀਂ ਛੱਡਣਾ ਉਹ ਪੰਜਾਬ ਦੀ ਜਿਹੜੀ ਹਿੰਦ ਨਾਲ جنگ ਹੋਈ ਹੈ ਨਾ ਉਹਦੇ ਉਹ ਕੈਦੀ ਨੇ ਉਹ ਜੰਗੀ ਕੈਦੀ ਨੇ ਪੋਲਿਟੀਕਲ ਪ੍ਰਿਜ਼ਨਰਸ ਨੇ ਤੇ ਪੋਲਿਟੀਕਲ ਪ੍ਰਿਜ਼ਨਰਸ ਨੂੰ ਛਡਾਉਣ ਲਈ ਪੋਲਿਟੀਕਲ ਏਜੰਡੇ ਦੀ ਲੋੜ ਹੁੰਦੀ ਹੈ ਪੰਥਕ ਏਜੰਡੇ ਦੀ ਲੋੜ ਨਹੀਂ ਪਰ ਪੰਥਕ ਇਕਤਾ ਵੀ ਬਹੁਤ ਜ਼ਰੂਰੀ ਹੈ ਔਰ ਮੈਨੂੰ ਲੱਗਦਾ ਕਿ ਜਿੰਨੀ ਤੱਕ ਸੰਘਰਸ਼ ਨਹੀਂ ਕਰਾਂਗੇ ਔਰ ਸਰਕਾਰ ਦੇ ਉੱਤੇ ਸਾਡਾ ਦਬਾਅ ਨਹੀਂ ਪਏਗਾ ਤਰਲਿਆ ਨਾਲ ਕਿਸੇ ਨੇ ਬੰਦੀ ਸਿੰਘ ਨਹੀਂ ਛੱਡਿਆ ਸੱਚੇ ਜਿੰਦੂ ਪੁਰਾਣੇ ਸਰਬੰਦੀ ਬੋਲ ਹਾਂਜੀ ਅੱਜ ਸਾਡੇ ਵੱਲੋਂ ਅੰਮ੍ਰਿਤਸਰ ਬੰਦੀ ਕਾਲ ਹੈ ਔਰ ਹਮੇਸ਼ਾ ਪਿਛਲੇ 15 ਸਾਲ ਤੋਂ ਇਹ ਬੰਦੀ ਕਾਲ ਦਿੱਤੀ ਜਾਂਦੀ ਹੈ ਔਰ ਬੰਦ ਹਮੇਸ਼ਾ ਸਫਲ ਰਹਿੰਦਾ ਹੈ ਅੱਜ ਵੀ ਸਾਨੂੰ ਉਮੀਦ ਹੈ ਕਿ ਅੰਮ੍ਰਿਤਸਰ ਦੇ ਵਾਸੀ ਇਹ ਸਫਲ ਬਣਾਉਣਗੇ ਜੋ ਕੁਝ ਬਾਰ ਬਰਤਾਰਾ ਚੱਲ ਰਿਹਾ ਹੈ ਜੋ ਕੁਝ ਖਡੂਰ ਸਾਹਿਬ ਫਰੀਦਕੋਟ ਦੀ ਜਿਹੜੀ ਤੁਸੀਂ ਜ਼ਿਕਰ ਕੀਤਾ ਮੈਂ ਇਹ ਹੀ ਕਹਿਣਾ ਚਾਹਾਂਗਾ ਪਿਛਲੇ 3-4 ਸਾਲ ਤੋਂ ਪੰਥਕ ਜज्ਬਾ ਤੇ ਖਾਸ ਕਰਕੇ ਖਾਲਿਸਤਾਨ ਦਾ ਜਿਹੜਾ ਆਈਡੀਆ ਸੀ ਉਹ ਦੁਬਾਰਾ ਮੁੜ ਪ੍ਰਚਲਿਤ ਹੋਇਆ ਔਰ ਲੋਕ ਮਾਨਸਿਕਤਾ ਦਾ ਹਿੱਸਾ ਬਣਿਆ ਹੈ ਉਸ 4 ਸਾਲ ਦੀਆਂ ਪੰਥਕ ਜਥੇਬੰਦੀਆਂ ਨੇ ਇਹ ਘੱਲਣਾ ਏ ਕਿ ਖਡੂਰ ਸਾਹਿਬ ਤੇ ਫਰੀਦਕੋਟ ਦੇ ਲੋਕਾਂ ਨੇ ਪੰਥਕ ਉਮੀਦਵਾਰਾਂ ਨੂੰ ਜਿਤਾਇਆ। ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ 6 ਜੂਨ 1984 ਨੂੰ ਜੋ ਉਸ ਵਕਤ ਦੀ ਜ਼ਾਲਮ ਸਰਕਾਰ ਨੇ ਇਹ ਸਾਡੇ ਤੇ ਕਹਿਰ ਕਰਾਇਆ। ਉਹਦੀ ਯਾਦ ਵਿੱਚ ਇੱਥੇ ਤੁਸੀਂ ਵੇਖਿਆ ਕਿ ਕੌਮ ਦਾ ਜਿਹੜਾ ਉਹ ਕਿਸ ਤਰ੍ਹਾਂ ਹੜ ਆਇਆ। ਔਰ ਮੈਂ ਇਹ ਅੱਜ ਦੇ ਦਿਨ ਦੇ ਉੱਤੇ ਇਹ ਵੀ ਗੱਲ ਕਹਾਂਗੇ ਕਿ ਜਿਸ ਤਰ੍ਹਾਂ ਉਸ ਵਕਤ ਦੀ ਦੇਸ਼ ਦੀ ਮਹਾਰੂਪ ਪ੍ਰਧਾਨ ਮੰਤਰੀ 인ਦਰਾ ਗਾਂਧੀ ਨੇ ਸਿਰ ਅਕਾਲ ਤੱਕ ਸਭ ਨੂੰ ਟੈਂਕਾਂ ਤੋਪਾਂ ਨਾਲ ਧਾੜੇ ਦਿੱਤਾ ਸੀ ਤੇ ਕੌਮ ਸਿੱਖ ਕੌਮ ਦੇ ਮਹਾਨ ਯੋਧੇ ਭਾਈ ਬਿਜਨਤ ਸਿੰਘ ਭਾਈ ਸੋਨ ਸਿੰਘ ਭਾਈ ਕੇਰ ਸਿੰਘ ਵਰਗੇ ਉਸ ਵਕਤ ਦੀ ਉਹਦਾ 인ਦਰਾ ਗਾਂਧੀ ਦਾ ਕੀਰਤਨ ਸੋਲਾ ਪੜ ਕੇ ਤੇ ਜੋ ਉਹਨੂੰ ਸਭ ਮਤਲਬ ਕਿ ਜਿਹੜਾ ਸੀ ਉਹਦਾ ਬਦਲਾ ਲਿਆ ਔਰ ਅੱਜ ਜੋ ਫਰੀਦਕੋਟ ਹਲਕੇ ਤੋਂ ਜੋ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋਈਆਂ ਨੇ ਪਰਸੇ ਹੀ ਰਿਜ਼ਲਟ ਆਇਆ ਪਹਿਲੀ ਜੂਨ ਨੂੰ ਵੋਟਾਂ ਪਈਆਂ ਔਰ ਜਿਹੜਾ ਭਾਈ ਵਿੰਤ ਸਿੰਘ ਨੇ ਸਿੱਖ ਕੌਮ ਦੇ ਨਾਲ ਇੱਕ ਬਹੁਤ ਵੱਡਾ ਆਸਾਨ ਚਾਰਿਆ ਸੀ ਡਿੱਗੀ ਹੋਈ ਪੱਗ ਸਿਰ ਤੇ ਰੱਖੀ ਸੀ ਉਹਦੇ ਪੁੱਤਰ ਨੂੰ ਫਰੀਦਕੋਟ ਦੇ ਹਲਕੇ ਦੇ ਵੋਟਰਾਂ ਨੇ ਜੋ ਵੋਟਾਂ ਪਾ ਕੇ ਦਿਖਾਇਆ ਹੈ ਕਿ ਮੈਂ ਸਮਝਦਾ ਕਿ ਸਿੱਖ ਕੌਮ ਦੀ ਜਿਹੜੀ ਅਣਖ ਆ ਉਹ ਇੱਕ ਜਾਗੀ ਆ ਇਸੇ ਤਰ੍ਹਾਂ ਕਡੂਰ ਸਾਹਿਬ ਤੋਂ ਭਾਈ ਅਮਰਪਾਲ ਸਿੰਘ ਨੂੰ ਜਿਹੜਾ ਸਿੱਖ ਕੌਮ ਨੇ ਜਿਕਤਾਇਆ ਜੋ ਇਹ ਦੋਵੇਂ ਹਲਕਿਆਂ ਨੇ ਜਿਸ ਤਰ੍ਹਾਂ ਕਿ ਕਪੂਰ ਸਾਹਿਬ ਹਲਕੇ ਤੋਂ ਆਮ ਤੌਰ ਤੇ ਪਹਿਲਾਂ ਕਿਹਾ ਜਾਂਦਾ ਸੀ ਤੇ ਭਾਈ ਜਸਵੰਤ ਸਿੰਘ ਦੇ ਖਾਲੜੇ ਦੀ ਕਰਨ ਪਤਨੀ ਬੀਬੀ ਪਰਮਜੀਤ ਕੌਰ ਖਾਲੜਾ ਉਹਨਾਂ ਨੂੰ ਭਈ 2019 ਚ ਹਰਾਇਆ ਗਿਆ ਸੀ ਪਰ ਅੱਜ ਭਾਈ ਅਮਰਪਾਲ ਸਿੰਘ ਨੂੰ ਚਤਾ ਕੇ ਉਹ ਵੀ ਜਿਹੜਾ ਸੀ ਲੋਕਾਂ ਦੇ ਉੱਤੇ ਜਿਹੜਾ ਮਤਲਬ ਕਿ ਉਹਨਾਂ ਦੇ ਇੱਕ ਆਗ ਲੱਗ ਰਿਹਾ ਸੀ ਉਹਨਾਂ ਨੇ ਧੋਤਤਾ ਇਹਨਾਂ ਧਰਾਲਕਿਆਂ ਨੇ ਸਿੱਖ ਕੌਮ ਦੀ ਅਣਖ ਜੜੀਆਂ ਉਹ ਪੂਰੀ ਦੁਨੀਆ ਦੇ ਵਿੱਚ ਜਿਹੜੀ ਆ ਕਾਇਮ ਕਰ